ਉਹ ਖਤਰਨਾਕ ਚੀਜ਼ ਆ ਬਈ। ਬਹੁਤ ਸੋਹਣੀ ਗੱਲਬਾਤ ਆ। ਖਰੀਦੋ ਫਰੋਖਤ ਪੂਰੀ ਵੱਡੇ ਲੈਵਲ ਤੇ ਚੱਲ ਰਹੀ ਆ, ਜਿਵੇਂ ਬਾਹਰ ਮੇਲੇ ਹੁੰਦੇ ਹੁੰਦੇ ਨੇ ਕੈਨੇਡਾ ਅਮਰੀਕਾ ਵਿੱਚ। भैया, क्या है ये? अच्छा, ठीक है, जो पुराने जमाने में पहले होता था। ਬੱਕਰੇ ਦਾ ਮੀਟ ਤਰੀ ਵਾਲਾ ਤੇ ਇੱਧਰ ਬੱਕਰੇ ਦਾ ਅਚਾਰ ਆ ਗਿਆ। ਲਓ ਜੀ, ਪਲਟਣ ਵਾਲੀ ਕਰਤੀ ਇਹਨਾਂ ਨੇ। ਦੇਸੀ ਤਰੀਕੇ ਨਾਲ ਤੰਬੂ 'ਚ ਤਿਆਰ ਕੀਤਾ ਹੋਇਆ ਡੋਮੀਨੋਜ਼। ਮਾਲਵਾੜੀ दाल बाटी चूरमा। ये वो चोखी ढाणी में भी होता है ना मेरे साथ? हाँ। 20 ਰੁਪਏ ਪਰਚੀ ਲੱਗਦੀ ਆ ਆਪਣੇ ਬਾਈਕ ਖੜਾਉਣ ਦੀ ਤੇ ਇੱਧਰ ਖੜਾ ਜੀ ਆਪਣਾ ਬਾਈਕ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਵਿੱਚ ਸਵਾਗਤ ਆ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਲੁਧਿਆਣੇ PAU university ਵਿੱਚ। ਤੁਹਾਨੂੰ ਪਤਾ ਜਿਵੇਂ ਕਿ ਵੀ ਸਾਰਸ ਮੇਲਾ ਚੱਲ ਰਿਹਾ ਵਾ ਤੇ ਪਹਿਲੀ ਵਾਰੀ ਆਪਾਂ ਅੱਜ ਦੇਖਣਾ ਵਾ, ਅਟੈਂਡ ਕਰਨਾ ਵਾ। ਤੇ ਜੋ ਵੀ ਜਾਣਕਾਰੀ ਆਪਾਂ ਨੂੰ ਸਾਰਸ ਮੇਲੇ ਵਿੱਚੋਂ ਮਿਲੂਗੀ, ਜਿਹਦੇ ਨਾਲ ਵੀ ਮੇਲ ਜੋਲ ਹੋਊਗਾ, ਤੇ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆ ਟਿਕਟ ਲੈਣੀ ਪੈਂਦੀ ਆ 20 ਰੁਪਏ ਦੀ ਇੱਥੋਂ, ਤੇ 20 ਰੁਪਏ ਦੀ ਆਪਾਂ ਟਿਕਟ ਲੈ ਲਈ। ਤੇ ਹੁਣ ਆਪਾਂ ਚੱਲਦੇ ਆ ਇੱਧਰ। ਝੂਟੇ ਝਾਟੇ ਖਾਸੇ ਲੱਗੇ ਹੋਏ ਨੇ ਤੇ ਐਂਟਰੀ ਇੱਧਰ ਹੈਗੀ ਆ। ਦੇਖਦੇ ਹਾਂ ਹੁਣ ਆਪਾਂ ਕੀ ਹਿਸਾਬ ਕਿਤਾਬ ਆ। ਇੱਧਰ ਗੇਟ ਬਣਾਇਆ ਹੋਇਆ, ਜਵਾਕਾਂ ਦੇ ਖਾਣ ਪੀਣ ਦਾ ਸਮਾਨ ਖਾਸਾ ਪਿਆ। ਇੱਥੋਂ ਐਂਟਰੀ ਆ। ਵਾਹ ਬਾਈ, ਰੰਗ ਬੰਨੇ ਪਏ ਨੇ, ਰੌਣਕਾਂ ਹੀ ਬਹੁਤ ਨੇ ਤੇ ਪ੍ਰੋਪਰ ਵਧੀਆ ਢੰਗ ਨਾਲ ਹੈ ਨਾ, ਥੱਲੇ ਮੈਟ ਵਿਛਾਏ ਹੋਏ ਨੇ। ਤੇ ਆਹ ਇੱਕ ਇਹ ਆਪਾਂ ਜਿਵੇਂ ਆ ਵੀਡੀਓ ਵਾੜੀ ਨੂੰ ਦੇਖਦੇ ਹੁੰਦੇ ਇੰਸਟਾਗ੍ਰਾਮ ਤੇ, ਉਹ ਹਿਸਾਬ ਕਿਤਾਬ ਆ। ਲੈ, ਕੋਲੇ ਹੋ ਕੇ ਦੇਖ ਲਓ। ਉਹ ਖਤਰਨਾਕ ਚੀਜ਼ ਆ ਬਈ। ਇੱਧਰ ਜਿਵੇਂ ਸਕੂਲ ਵਾਲੇ ਆ ਬੱਚੇ ਬੈਠੇ ਨੇ। International Marketing Corporation Private Limited. ਇੱਧਰ ਆ ਕੋਕ ਦੀਆਂ ਸਟਾਲਾਂ ਵਗੈਰਾ, ਲੱਕੜ ਦਾ ਸਮਾਨ ਬਹੁਤ ਪਿਆ ਵਾ, ਫੁੱਲ ਬੂਟੇ। ਖਰੀਦੋ ਫਰੋਖਤ ਆਪਾਂ ਜਾਂਦੇ ਹੋਏ ਦੇਖਾਂਗੇ ਜਿਵੇਂ ਵੀ ਬਣਿਆ ਵਾ ਮਾਹੌਲ। ਤੇ ਆ ਅਚਾਰ ਅਚੂਰ ਪਿਆ ਵਾ ਤੇ ਆ ਵੀ ਇੱਕ ਨਵੀਂ ਚੀਜ਼ ਬਾਈ ਕੋਲੇ ਲੱਗਦੀ ਆ, ਇਹ ਪਤਾ ਨਹੀਂ ਹੁਣ ਕੀ ਆ।
भैया, क्या है ये? अच्छा, ठीक है, जो पुराने जमाने में पहले होता था। ठीक है, मूवी वगैरह चलती है? अच्छा, अच्छा, आप यहाँ घुमाते हो है। ਆਪਾਂ ਹੁਣ ਅੱਗੇ ਦੇਖਦੇ ਹਾਂ। ਆਹ ਜਿਵੇਂ ਰਾਜਸਥਾਨੀ ਕਲਚਰ ਆ ਗਿਆ, ਗੁੱਡੀਆਂ ਪਟੋਲੇ, ਉਹ ਡਾਂਸ ਜੇ ਨਹੀਂ ਕਰਾਉਂਦੇ ਸੀਗੇ ਫੜ ਕੇ, ਉਹ ਗੱਲਬਾਤ ਆ। ਮਾਹੌਲ ਪੂਰਾ ਬਈ ਮਘਿਆ ਪਿਆ ਵਾ। ਇਹ ਅੱਗੇ ਆਪਾਂ ਸੁਣਿਆ ਸੀਗਾ, ਪਰ ਅੱਜ ਦੇਖਿਆ ਪਹਿਲੀ ਵਾਰੀ। ਕਿਆ ਬਾਤਾਂ ਨੇ, ਬਹੁਤ ਸੋਹਣੀ ਗੱਲਬਾਤ ਆ। ਖਰੀਦੋ ਫਰੋਖਤ ਪੂਰੀ ਵੱਡੇ ਲੈਵਲ ਤੇ ਚੱਲ ਰਹੀ ਆ, ਜਿਵੇਂ ਬਾਹਰ ਮੇਲੇ ਹੁੰਦੇ ਹੁੰਦੇ ਨੇ ਕੈਨੇਡਾ ਅਮਰੀਕਾ ਵਿੱਚ, ਉਹ ਹਿਸਾਬ ਕਿਤਾਬ ਆ। ਕਾਫੀ ਦੂਰ ਤੱਕ ਆ, ਉਧਰ ਵੀ ਦੇਖਦੇ ਆ ਮਾਹੌਲ। ਆ ਵੀ ਇੱਧਰ ਲੱਕੜ ਲੁੱਕੜ ਦਾ ਵੀ ਖਾਸਾ ਸਮਾਨ ਪਿਆ ਵਾ। ਇਹ ਤਕੜੀ ਗੱਲਬਾਤ ਆ। ਉਧਰ ਨੂੰ ਬਾਅਦ ਚ ਚੱਲਦੇ ਆ, ਪਹਿਲਾਂ ਆਪਾਂ ਇੱਧਰ ਦੇਖਦੇ ਆ ਕੀ। ਅੱਛਾ, ਇੱਧਰ ਆ ਕੱਪ ਕੁੱਪ, ਜਿਵੇਂ ਛਪਾਰ ਦੇ ਮੇਲੇ ਤੇ ਆਪਾਂ ਨਾ ਦੇਖਦੇ ਸੀਗੇ, ਕੱਪ ਕੁੱਪ ਵਾਹਵਾ ਪਏ ਨੇ। ਇੱਧਰ ਚੰਡੋਲ ਚੱਲ ਰਹੇ ਨੇ ਬਈ। ਬਹੁਤ ਸੋਹਣਾ, ਬਹੁਤ ਸੋਹਣਾ ਮਾਹੌਲ ਆ। ਤੇ ਇੱਕ ਆਪਣੇ ਵੀਰ ਆ ਅਕਾਲ ਓਲਡ ਵਾਲਾ, ਬਲਜੀਤ ਵੀਰਾ ਵਾ ਸਾਈਕਲ ਵਾਲਾ, ਉਹਨਾਂ ਦੇ ਮਿੱਤਰ, ਉਹਨਾਂ ਵੱਲੋਂ ਇੱਥੇ ਨਾ ਇੱਕ ਲਾਇਆ ਹੋਇਆ ਵਾ, ਸਟਾਲ ਲੱਗੀ ਆ ਕਿਤਾਬਾਂ ਦੀ। ਤਾਂ ਆਪਾਂ ਉਹ ਵੀਰ ਨੂੰ ਵੀ ਮਿਲਣਾ ਵਾ, ਦੇਖਦੇ ਹਾਂ ਹੁਣ ਉਹ ਕਿੱਥੇ ਹੋਣਗੇ। ਇੱਧਰ ਤਾਂ ਝੂਲੇ ਝਾਲੇ ਹੀ ਨੇ ਤੇ ਇੱਧਰ ਜਵਾਕਾਂ ਦਾ ਮਾਹੌਲ ਚੱਲੀ ਜਾਂਦਾ। ਤੇ ਆਹ ਹੈਗਾ ਚੰਡੋਲ ਆ ਗਿਆ, ਆਹ ਵੀ ਕਿਸ਼ਤੀ ਆ ਗਈ। ਆਹ ਬੜੀ ਸੋਹਣੀਆਂ ਮੂਰਤੀਆਂ ਬਣਾਈਆਂ ਗਈਆਂ ਨੇ ਮਹਾਤਮਾ ਬੁੱਧ ਜੀ ਦੀਆਂ। ਇੱਧਰ ਹਾਥੀ ਤੇ ਸ਼ੇਰ, ਜਿਵੇਂ ਉਹ ਸਿੰਗਾਪੁਰ ਨਹੀਂ ਹੁੰਦਾ, ਇੱਕ ਸ਼ੇਰ ਦੇ ਮੂੰਹ ਚੋਂ ਪਾਣੀ ਨਿਕਲਦਾ ਹੁੰਦਾ। ਬਹੁਤ ਵਧੀਆ ਕਲਾਕਾਰੀ। ਇੱਧਰ ਚੈਸ, ਜਿਹੜੇ ਚੈਸ ਦੇ ਚਾਹਵਾਨ ਨੇ ਖੇਡਣ ਦੇ ਬਈ, ਆਪਾਂ ਨੂੰ ਇਹਦਾ ਹਿਸਾਬ ਕਿਤਾਬ ਆਉਂਦਾ ਨਹੀਂ ਵੀ ਕਿਵੇਂ ਖੇਡੀ ਜਾਂਦੀ ਆ। ਬਹੁਤ ਤਕੜੀ ਗੱਲਬਾਤ ਆ, ਬਾਹਲੀ ਤਕੜੀ। ਇੱਧਰ ਗਲੀਚੇ ਗਲੂਚੇ ਪਏ ਨੇ ਤੇ ਰੇਟ ਰੂਟ ਤਾਂ ਹੁਣ ਆਪਾਂ ਪੁੱਛਣਾ ਪੈਣਾ ਵੀ ਕੀ ਹਿਸਾਬ ਕਿਤਾਬ, ਮਹਿੰਗੇ ਨੇ ਜਾਂ ਆਮ ਕਿਵੇਂ ਹੁੰਦੇ ਨੇ ਇਹਨਾਂ ਦੇ। ਵੀਰੇ, ਜਿਹੜੇ ਆਮ ਰੇਟ ਹੁੰਦੇ ਨੇ ਦੁਕਾਨਾਂ ਤੋਂ, ਉਦੋਂ ਸਸਤਾ ਜਾਂ ਮਹਿੰਗਾ? ਮੈਨੂੰ ਮਾੜਾ ਜਿਹਾ ਜਾਣਕਾਰੀ ਦਿਓ ਇਹਦੇ ਬਾਰੇ।
सस्ता महंगा दोनों है।
ਨਹੀਂ, ਮਤਲਬ ਕਿ ਇਹਨਾਂ ਤੁਹਾਨੂੰ ਕੋਈ ਰੈਂਟ ਵਗੈਰਾ ਭਰਨਾ ਪੈਂਦਾ ਇੱਥੇ ਲਿਆਉਣ ਦਾ, ਜਾਂ ਮਤਲਬ ਕਿ ਇਹਨਾਂ ਤਰਫੋਂ ਹੁੰਦਾ ਜਿਹੜਾ ਤੁਹਾਨੂੰ ਬੁਲਾਇਆ ਜਾਂਦਾ?
बुलाया जाता।
अच्छा, बुलाया जाता है आपको, ठीक है। ਇਹਦਾ ਕੀ ਰੇਟ ਹੋਊਗਾ?
इसका रेट आएगा आपको, जैसे 3500 का है, 20% डिस्काउंट होगा।
अच्छा, 3500 का है।
और छोटे साइज में 2000, 1800, 1200।
वो वाले है 2000 ਤੱਕ।
ਅੱਜ ਦਿਨ ਕਿਤਨਾ ਹੈ ਪਹਿਲਾ? ਲੈ ਵੀ ਇਹ ਜਿਹੜੇ ਨੇ 2000, 1800 ਤੱਕ 20% ਡਿਸਕਾਊਂਟ। ਤੇ ਆਹ ਗਲੀਚੇ ਜਿਹੜੇ ਵੱਡੇ ਬਹੁਤ ਸੋਹਣੇ, ਬਹੁਤ ਵਧੀਆ ਨੇ। ਇਹ ਹੈਗਾ 3500 ਤੇ ਉਹਦੇ ਵਿੱਚ 20% ਡਿਸਕਾਊਂਟ। ਤੇ ਇਹ ਛੋਟੇ ਵਾਲੇ ਵੀਰੇ?
छोटे वाले में अलग अलग है, 250, 300।
ਅੱਛਾ, ਹਾਂ, ਕੁਆਲਿਟੀ ਵਧੀਆ, ਕੁਆਲਿਟੀ ਆਪਕੀ ਅੱਛੀ ਹੈ। ਇੱਧਰ ਲੱਕੜ ਦਾ ਸਮਾਨ ਬਹੁਤ ਪਿਆ ਆ, ਸੋਫੇ ਸਾਫੇ, ਕੁਰਸੀਆਂ, ਮੇਜ਼। ਲੈ ਵੀ ਕਿਸ਼ਤੀ ਚਲਾਤੀ ਦੇਖੋ ਇਹਨਾਂ ਨੇ, ਕਿਆ ਬਾਤਾਂ ਨੇ। ਆਹ ਦੇ, ਮੈਂ ਦੁਬਾਰਾ ਮਾੜਾ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਆਹ ਦੇਖੋ, ਲਓ ਜੀ, ਪਲਟਣ ਵਾਲੀ ਕਰਤੀ ਇਹਨਾਂ ਨੇ। ਕਿਆ ਬਾਤਾਂ ਨੇ, ਲੋਕ ਇੰਜੋਏ ਕਰ ਰਹੇ ਨੇ ਸਾਰੇ। ਇੱਧਰ ਸਟੇਜ ਲੱਗੀ ਹੋਈ ਹੈ ਇੱਕ, ਸਿੰਗਰ ਸੁੰਗਰ ਸ਼ਾਮ ਨੂੰ ਲੱਗਦੇ ਨੇ। ਸਰਤਾਜ ਨੇ ਵੀ ਆਉਣਾ, ਸਤਿੰਦਰ ਸਰਤਾਜ ਨੇ 11 ਤਰੀਕ ਨੂੰ, 11 ਨੂੰ ਆਉਣਾ, ਜਿੱਥੋਂ ਤੱਕ ਆਪਾਂ ਨੂੰ ਜਾਣਕਾਰੀ ਮਿਲੀ ਹੈ ਵੀ 11 ਤਰੀਕ ਨੂੰ ਸ਼ਾਇਦ। ਤੇ ਅੱਜ ਵੀ ਹੈਗੀ ਆ ਕੋਈ ਗੱਲਬਾਤ, ਅੱਜ ਪਤਾ ਨਹੀਂ ਕਿਹਨੇ ਆਉਣਾ, ਆਪਾਂ ਪਤਾ ਕਰਦੇ ਆ। ਕੁਰਸੀਆਂ ਵਾਹਵਾ ਹੀ ਲਾਈਆਂ ਪਈਆਂ ਨੇ। ਆ ਚੰਡੋਲ ਦੇ ਨਾਲ ਹੀ ਹੈਗਾ ਮੋਮੋਜ਼ ਨਹੀਂ, ਮੌਮਜ਼ ਕਿਚਨ। ਮੌਮਜ਼ ਕਿਚਨ ਤੇ ਇੱਧਰ ਡੋਮੀਨੋਜ਼ ਆ ਗਿਆ। ਦੇਸੀ ਤਰੀਕੇ ਨਾਲ ਤੰਬੂ 'ਚ ਤਿਆਰ ਕੀਤਾ ਹੋਇਆ ਡੋਮੀਨੋਜ਼। ਕਿਆ ਬਾਤਾਂ ਨੇ। ਜਾਣੀ ਦੀ ਸਾਰੇ ਤਰ੍ਹਾਂ ਦਾ ਤੁਹਾਨੂੰ ਇੱਥੇ ਫੂਡ ਮਿਲ ਜੂਗਾ, ਸਾਰੇ ਜਿੰਨੀਆਂ ਆਪਣੇ ਸਟੇਟਾਂ ਨੇ ਆਲੇ ਦੁਆਲੇ। ਸਨੈਕਸ ਆ, ਰਾਜਸਥਾਨੀ, ਹਿਮਾਚਲੀ ਆ ਗਿਆ, ਰਾਜਸਥਾਨੀ ਰੈਸਟੋਰੈਂਟ ਸਾਹਮਣੇ। ਬੱਕਰੇ ਦਾ ਮੀਟ ਤਰੀ ਵਾਲਾ ਤੇ ਇੱਧਰ ਬੱਕਰੇ ਦਾ ਅਚਾਰ ਆ ਗਿਆ। ਤੁਹਾਨੂੰ A to Z item ਮਿਲ ਜੂ ਇੱਥੇ ਸਾਰੀ। ਤੇ ਤੁਹਾਨੂੰ ਆ ਇੱਧਰ ਰਾਜਸਥਾਨੀ ਦਿਖਾਉਣਾ ਮੈਂ, ਆ ਬਣੇ ਪਏ ਨੇ ਰਾਜਸਥਾਨੀ ਸਿਸਟਮ। ਹੁਣ ਇਹਦਾ ਕਹਿੰਦੇ ਤੈਨੂੰ ਪਤਾ ਨਹੀਂ ਕਿ ਬਾਈ।
दाल बाटी चूरमा।
ਅੱਛਾ, ਦਾ ਮਾਲਵਾੜੀ।
दाल बाटी।
दाल बाटी चूरमा। ये वो चोखी ढाणी में भी होता है ना मेरे साथ? हाँ, मैं गया था वहाँ। हाँ, मैं गया था। वो तो खाने को बहुत देते हैं यार।
हाँ, हाँ, वो।
सांगानेर एयरपोर्ट, जयपुर।
हाँ, जयपुर दो तीन बार जाया है मैं।
वहीं मिलता है सर राजस्थान।
हाँ, हाँ, वो दो चोखी ढाणी है, इधर भी है, इधर भी है, आमने सामने।
सर।
हैं?
मेन तो एक ही है वो।
हाँ, मेन एक ही है वो, हाँ।
उसमें अपने पानी पतासी, गोलगप्पे, चाट।
ठीक है।
अपने लग रहा है।
ये क्या आम बड़ा है, ये क्या?
नहीं, आम मिर्ची बड़ा। जोधपुरी मिर्ची बड़ा है जी।
ਮਿਰਚੀ ਬੜਾ ਹੈ ਭੋਜਪੁਰੀ। ਉਹ ਦੂਰ ਸੇ ਆਲਾ ਵੀ ਜਿਵੇਂ ਅੰਬ ਪਏ ਜਾਂਦੇ ਨੇ। ਅੱਜ ਜਲੇਬੀਆਂ ਕੱਢੀ ਜਾਂਦਾ ਬਾਈ।
ਤੇ मूंग दाल हलवा है जी, ये चूरमा लड्डू है, पिनिया।
ਠੀਕ ਆ।
ये मावा की कचौरी है।
ਅੱਜ ਮੈਂ ਪਹਿਲੇ ਦਿਨ ਆਇਆ, ਕੱਲ੍ਹ ਨੂੰ ਦੁਬਾਰਾ ਆਵਾਂਗੇ। ਹਾਂ, ਆਹ ਝੂਲਾ ਤਾਂ ਦੇਖਿਆ ਨਹੀਂ ਸੀਗਾ ਯਾਰ, ਇੱਕ ਆਹ ਰਹਿ ਗਿਆ। ਇਹ ਆ ਚੰਡੋਲ ਦੇ ਨਾਲ ਹੀ ਆ ਦੇ, ਆਹ ਵਾਲਾ। ਇਹ ਇਹ ਪਤਾ ਨਹੀਂ ਹੁਣ ਉੱਪਰ ਕੀ ਹਿਸਾਬ ਕਿਤਾਬ ਇਹਦਾ। ਆ ਤੁਸੀਂ ਜਿੱਥੇ ਤੱਕ ਦੂਰ ਤੱਕ ਨਾ ਨਿਗਾਹ ਜਾਂਦੀ ਆ, ਸਾਰੀਆਂ ਸਟਾਲ ਆਪਣੇ ਲੱਗੀਆਂ ਹੋਈਆਂ ਨੇ ਸਟਾਲਾਂ, ਉਹਦੇ ਵਿੱਚ ਲਾ ਲਓ ਵੀ ਕੋਈ ਖਰੀਦੋ ਫਰੋਖਤ ਵਾਲਾ ਸਮਾਨ ਆ। ਆਪਾਂ ਉੱਧਰ ਚੱਲਦੇ ਆ। ਆਹ ਦੇਖੋ ਫੁੱਲ ਜੇ ਕਿੰਨੇ ਸੋਹਣੇ ਨੇ, ਰੈਡੀਮੇਡ ਜੇ। ਕਲਰ ਦੇਖੋ, ਕਲਰ ਚੈੱਕ ਕਰੋ, ਬਹੁਤ ਸੋਹਣੀ ਗੱਲਬਾਤ ਆ। ਤੇ ਇੱਧਰ ਬੀਬੀਆਂ ਦਾ ਵੀ ਸਾਰਾ ਸਮਾਨ ਪਿਆ, ਉਧਰ ਕੱਪੜਾ ਲੀੜਾ, ਇੱਧਰ ਆ ਫੇਰ ਕੱਪ ਆ ਗਏ। ਆ ਜਿਹੜਾ ਉਹ ਮਾਹੌਲ, ਲੰਬੇ ਲੰਬੀਆਂ ਕੁਰਸੀਆਂ ਬੀਚ ਤੇ ਨਹੀਂ ਪਈਆਂ ਹੁੰਦੀਆਂ। ਤੇ ਆਹ ਵੀ ਇੱਕ ਕੁਰਸੀ ਆ। ਇੱਧਰ ਆ ਵੀ ਹੈਂਡਮੇਡ ਆ ਗਈਆਂ ਚੀਜ਼ਾਂ, ਟੋਕਰੀਆਂ ਟਾਕਰੀਆਂ ਛੋਟੀਆਂ ਜੀਆਂ ਕਿਚਨ ਵਾਸਤੇ। ਤੇ ਲੱਕੜ ਦਾ ਕੱਪ ਆ। ਆ ਦੇਖੋ ਬਈ, ਲੱਕੜ ਦਾ ਇਹ बांस का बना हुआ है ना, बांस होता है ਨਾ, ਬਾਂਸ ਦਾ ਕੱਪ ਆ। ਦੇਖੋ, ਇਹਦੇ ਵਿੱਚ ਉਹ ਵਿਚਾਲੋਂ ਸਾਰਾ ਖੋਖਲਾ ਹੁੰਦਾ, ਉਹਦੇ ਵਿੱਚ ਕੱਢ ਕੇ ਥੱਲਿਓਂ ਜੁਆਇੰਟ ਪਾ ਕੇ ਚੀਜ਼ ਬਣਾਈ ਆ। ਬਹੁਤ ਘੈਂਟ ਚੀਜ਼ ਆ ਲੈ।
ਕਿਹੜੀ ਚੀਜ਼ ਆ ਵੀ ਜਿਹੜੀ ਨਹੀਂ ਹੈਗੀ, ਦੇਖ ਲੈ ਇੱਥੇ ਮੇਲੇ ਵਿੱਚ A to Z ਸਾਰੀ ਚੀਜ਼ ਆ। ਬਹੁਤ ਮਤਲਬ ਕਿ ਪਿਆਰਾ ਮਾਹੌਲ ਬਣਿਆ ਪਿਆ ਵਾ। ਤੇ ਇੱਧਰ ਜਲੇਬੀਆਂ ਦਾ ਵੱਡਾ ਭਰਾ ਜਲੇਬ ਸਿੰਘ। ਤੇ ਇੱਧਰ ਵੀ ਖਾਣ ਪੀਣ ਵਾਲੀਆਂ, ਸਾਰਾ ਫੂਡ ਕੋਰਟ ਹੀ ਆ ਇੱਧਰ ਸਾਰੇ ਪਾਸੇ, ਕੁਲਫੀਆਂ ਵਗੈਰਾ। ਅੱਗੇ ਚੱਲਦੇ ਆ ਹੁਣ ਆਪਾਂ, ਅੱਗੇ ਦੇਖਦੇ ਆ ਕੀ ਮਾਹੌਲ ਆ। ਇੱਧਰ ਆ ਗਿਆ ਬਈ ਗੁਜਰਾਤੀ ਫੂਡ, ਸਾਰੇ ਹਿਮਾਚਲ ਦਾ ਵੀ ਆ ਗਿਆ ਤੇ ਹਿਮਾਚਲ ਦਾ ਬਹੁਤ ਸਟੇਟਾਂ ਦਾ ਵਾ। ਤੇ ਸਿੱਡੂ, ਹਿਮਾਚਲ ਦਾ ਸਿੱਡੂ। ਤੇ ਆ ਆ ਗਿਆ ਸ਼ਾਨੇ ਪੰਜਾਬ, ਇਹਦੇ ਵਿੱਚ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਸਾਰਾ ਕੁਛ ਆ। ਅੰਮ੍ਰਿਤਸਰੀ ਨਾਨ, ਅੰਮ੍ਰਿਤਸਰੀ ਨਾਨ। ਮਤਲਬ ਕਹਿੰਦੇ ਨੇ ਵੀ ਕਿਸੇ ਨੂੰ ਨਾ ਕੁਛ ਪਸੰਦ ਹੁੰਦਾ, ਕਿਸੇ ਨੂੰ ਕੁਛ ਪਸੰਦ ਹੁੰਦਾ, ਉਹਦੇ ਹਿਸਾਬ ਨਾਲ ਫਿਰ ਇੱਥੇ ਲਾਇਆ ਗਿਆ ਫੂਡ ਕੋਰਟ ਆ ਜਿਹੜਾ ਦਿੱਲੀ ਦਾ ਆ ਗਿਆ ਹੈ ਨਾ, ਜਿਵੇਂ ਦਿੱਲੀ 6 ਚਾਟ ਭੰਡਾਰ, ਚਾਟ 'ਚ ਕਈ ਆਈਟਮਾਂ ਆ ਜਾਂਦੀਆਂ ਨੇ ਇੱਥੇ। ਤੇ ਇਹਨਾਂ ਕੋਲ ਗੋਲ ਗੱਪੇ ਵਗੈਰਾ ਵੀ ਹੈਗੇ ਨੇ। ਤੇ ਇੱਧਰ ਆ ਮਹਾਰਾਸ਼ਟਰਾ ਫੂਡ, ਮਹਾਰਾਸ਼ਟਰਾ ਦਾ ਫੂਡ। ਜਿਹੜੇ ਆਹ ਚੀਜ਼ ਪਈ ਆ ਨਾ, ਇਹ ਸ਼ਾਇਦ ਬੜਾ ਪਾਓ ਆ। ਬੜਾ ਪਾਓ ਮੈਂ ਨਾ ਉੱਥੇ ਨੰਦੇੜ ਹਜੂਰ ਸਾਹਿਬ ਖਾਧਾ ਸੀਗਾ ਵੀ 7 ਜਾਂ 8 ਕੁ ਰੁਪਈਏ ਦਾ ਉਦੋਂ, ਮੇਰੇ ਯਾਦ ਆ। ਤੇ ਇੱਧਰ ਸਾਂਬਰ ਸੁੰਬਰ ਆ ਗਿਆ, ਆਹ ਰਾਜਸਥਾਨ ਦਾ ਆ ਗਿਆ ਇੱਧਰ। ਤੇ ਸਿਸਟਮ ਇਹ ਆਪਣੇ ਉਹੀ ਆ ਜਿਹੜਾ ਆਪਾਂ ਪਹਿਲਾਂ ਉੱਧਰ ਦੇਖ ਕੇ ਆਏ ਸੀ, ਦਾਲ ਬਾਟੀ ਚੂਰਮਾ ਤੇ ਪਿੰਨੀਆਂ ਜਿਹੀਆਂ ਵੱਟੀਆਂ ਪਈਆਂ ਨੇ। ਤੇ ਇੱਧਰ ਕਾਫੀ ਦੂਰ ਤੱਕ ਲਾਈ ਹੋਈ ਹੈ ਇਹਨਾਂ ਨੇ ਆਪਣੀ ਜਿਹੜੀ ਸਟਾਲਾਂ ਨੇ। ਇੱਧਰ ਆ ਜਲੇਬੀਆਂ ਕੱਢੀ ਜਾਂਦੇ ਨੇ। ਜਲੇਬੀਆਂ ਦਾ ਬੜਾ, ਮਿੱਠੇ ਵਾਲੀਆਂ ਆਈਟਮਾਂ ਬਹੁਤ ਜ਼ਿਆਦਾ ਨੇ ਜਲੇਬੀਆਂ, ਕਿਉਂਕਿ ਅੱਜ ਕੱਲ੍ਹ ਮਿੱਠਾ ਖਾਂਦੇ ਵੀ ਹੈ ਨਾ ਲੋਕ, ਬਹੁਤ ਜ਼ਿਆਦਾ ਖਾਂਦੇ ਨੇ, ਕਈ ਜਿਹੜੇ ਸ਼ੌਕੀਨ ਹੁੰਦੇ ਨੇ। ਤੇ ਇੱਧਰ ਆ ਬਾਈ ਕੋਈ ਵੇਚੀ ਜਾਂਦਾ ਕੁਲਫੀਆਂ ਕਲਫੀਆਂ ਦਾ ਮਾਹੌਲ ਆ। ਤੇ ਇੱਧਰ ਆ ਗਿਆ ਸ਼ਫੀਕ ਭਾਈ, ਲਾਹੌਰੀ ਗੇਟ ਦਿੱਲੀ। ਇਹ ਦਿੱਲੀ ਤੋਂ 55 ਸਾਲ ਪੁਰਾਣੀ ਕਹਿੰਦੇ ਉਹ ਆ ਇਹਨਾਂ ਦੀ ਦੁਕਾਨ। ਤੇ ਇੱਧਰ ਆ ਗਿਆ ਹੈਦਰਾਬਾਦ ਦੀ ਮਸ਼ਹੂਰ ਬਿਰਿਆਨੀ ਤੇ ਕਬਾਬ। ਬਿਰਿਆਨੀ ਤੇ ਕਬਾਬ, ਵੈਜ ਨਾਨ ਵੈਜ ਤੁਹਾਨੂੰ ਸਾਰਾ ਕੁਛ ਇੱਥੇ ਮਿਲ ਜੂਗਾ। ਇਹ ਨਹੀਂ ਵੀ ਕੋਈ ਮਤਲਬ ਕਿ ਜਿਹੜੀ ਕੁਆਲਿਟੀ ਉਹ ਘਟੀਆ ਹੋਊਗੀ, ਬਹੁਤ ਵਧੀਆ ਕੁਆਲਿਟੀ 'ਚ ਸਾਰਾ ਹੀ ਫੂਡ ਜਿਹੜਾ ਵਾ, ਮਤਲਬ ਕਿ ਜਿਹੜਾ ਆਪਾਂ ਹੈਲਦੀ ਕਹਿੰਦੇ ਆ, ਹੈਲਦੀ ਲੈ ਕੇ ਚੱਲੀਏ ਤੇ ਉਹ ਸਹੀ ਆ ਜਾਂਦੀ ਆ। ਛੋਲੇ ਭਟੂਰੇ ਵੀ, ਮੇਰੇ ਵਰਗਾ ਤਾਂ ਚਲੋ ਖਾਂਦਾ ਨਹੀਂ ਆ। ਮਿੱਸੀਆਂ ਰੋਟੀਆਂ ਪਈਆਂ ਨੇ, ਸਾਗ ਪਿਆ ਵਾ ਤੇ ਹੈਲਦੀ ਫੂਡ ਹੈਗਾ ਵਾ, ਕਾਫੀ ਆ ਹੈਲਦੀ। ਤੇ ਦੂਜਾ ਵੀ ਹੈਗਾ, ਮਤਲਬ ਕਿ ਜਿਹੜਾ ਹੁੰਦਾ ਜੰਕ ਫੂਡ ਕਹਿੰਦੇ ਜਿਹਨੂੰ, ਉਹ ਵੀ ਬਹੁਤ ਜ਼ਿਆਦਾ ਵਾ। ਤੇ ਇੱਧਰ ਆ ਪਿੰਨੀਆਂ ਜਿਹੀਆਂ ਵੱਟੀਆਂ ਪਈਆਂ ਨੇ, ਤੰਦੂਰੀ ਉਹਦੀਆਂ ਰੋਟੀਆਂ ਦੀਆਂ। ਤੇ ਆਹ ਇੱਧਰ ਕੀ ਵੇਚੀ ਜਾਂਦਾ? ਲੱਸੀ, ਗਾੜ੍ਹੀ ਜਿਹੀ ਲੱਸੀ ਦੁੱਧ ਬਣਾ ਕੇ ਨਾ ਦਹੀਂ ਦੀ, ਇਹਦੇ ਕੁੱਲੜ ਵਾਲੇ 'ਚ ਇਹ 'ਚ ਪਾਈ ਜਾਂਦਾ ਇਹ ਆ ਮਿੱਟੀ ਵਾਲਿਆਂ 'ਚ। ਤੇ ਇੱਧਰ ਆ ਪੀਜ਼ਾ ਵੀ, ਇੱਕ ਪੀਜ਼ਾ ਪਿੱਛੇ ਵੀ ਸੀ ਉੱਧਰ ਡੋਮੀਨੋਜ਼ ਵਾਲਿਆਂ ਦਾ, ਇੱਕ ਪੀਜ਼ਾ ਆ ਵਾ। ਪੀਜ਼ੇ ਵਾਲਿਆਂ ਦਾ ਵਧੀਆ ਉਵੇਂ ਪੈਕਿੰਗ ਪੂਕਿੰਗ ਕਰਕੇ ਦਿੰਦੇ ਨੇ। ਤੇ ਇੱਧਰ ਆ ਗਿਆ ਬੰਬੇ ਮੈਜਿਕ ਰੋਲ, ਆਂਡੇ ਪਏ ਨੇ, egg roll, triple chicken roll, egg paneer roll, ਖਾਸਾ ਕੁਛ ਆ। ਤੇ ਜੇ ਕਿਸੇ ਨੂੰ ਮੇਲੇ 'ਚ ਘਬਰਾਹਟ ਹੋਣ ਲੱਗ ਜਾਵੇ, ਬੰਦਾ ਥੱਕ ਜਾਵੇ, ਕਿਉਂਕਿ ਮਾੜੀ ਮੋਟੀ ਗਰਮੀ ਹੁੰਦੀ ਆ, ਤੇ ਨਿੰਬੂ ਪਾਣੀ ਦਾ ਪ੍ਰਬੰਧ ਸੀ। ਤੇ ਇਹਨਾਂ ਦਾ ਡਾਂਸ ਦੇਖੋ ਹੁਣ। ਇਹੋ ਜਿਹੇ ਦੇਖਦੇ ਹੁੰਦੇ ਸੀ ਅੱਗੇ ਸ਼ਕਤੀਮਾਨ 'ਚ, ਉਹ 'ਚ ਆਉਂਦੇ ਹੁੰਦੇ ਸੀਗੇ ਜਿੰਨ ਜਿਹੇ। ਆਹ ਦੁਬਈ ਵਾਲੇ ਇੱਤਰ ਤੁਹਾਨੂੰ ਇੱਥੇ ਹੀ ਮਿਲ ਜਾਣਗੇ। ਆ ਪਈਆਂ ਨੇ ਨਾ, ਦੇਖ ਲਾ, ਸ਼ੀਸ਼ੀਆਂ ਭਰੀਆਂ ਇਹਨਾਂ ਦੀਆਂ ਇੱਤਰਾਂ ਦੀਆਂ। ਤੇ ਅੱਗੇ ਚੱਲਦੇ ਆ, ਇੱਧਰ ਆਹ ਬੀਬੀਆਂ ਦਾ ਸਮਾਨ ਆ ਗਿਆ ਤੇ ਕੱਪੜਾ ਲੀੜਾ ਆ ਗਿਆ। ਤੇ ਇੱਧਰ ਛਾਂਪਾਂ ਛੱਲੇ ਆ ਗਏ ਭਾਈ, ਗਹਿਣਿਆਂ ਦੇ ਸੈੱਟ ਦੇਖੋ ਚਮਕ ਰਹੇ ਨੇ, ਇੱਕ ਧੁੱਪ ਪੈ ਰਹੀ ਆ ਉੱਪਰੋਂ, ਬਹੁਤ ਸੋਹਣੇ ਲੱਗ ਰਹੇ ਨੇ। ਤੇ ਚਲੋ ਆਪਾਂ ਉੱਧਰ ਹੁਣ ਅੱਗੇ ਚੱਲਦੇ ਹਾਂ, ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖੀਏ ਹੋਰ ਕੀ। ਇੱਧਰ ਸੂਟ ਸਾਟ ਪਏ ਨੇ, ਮਸਾਲੇ ਮਸੂਲੇ ਵੀ ਵਿਕੀ ਜਾਂਦੇ ਨੇ। ਤੇ ਇੱਧਰ ਆਹ ਜੁੱਤੀਆਂ ਆ ਗਈਆਂ, ਸੈਂਡਲ, ਜੁੱਤੀਆਂ, ਚੱਪਲਾਂ ਤੇ ਨਾਲ ਹੀ ਆਹ ਫੁੱਲ ਜਿਹੇ ਬੜੇ ਸੋਹਣੇ ਲੱਗੇ ਮੈਨੂੰ, ਆਹ ਫੁੱਲ ਜਿਹੇ ਬਹੁਤ ਸੋਹਣੇ ਸੀਗੇ। ਤੇ ਇੱਧਰ ਭਾਈ ਕਲਾਕਾਰੀਆਂ ਦੇਖੋ, ਆਹ ਘਰੇ ਜੇ ਲੌਬੀ 'ਚ ਰੱਖਣਾ ਹੋਵੇ ਕਿੰਨਾ ਸੋਹਣਾ ਦੇਖੋ, ਪਾਣੀ ਪਾ ਕੇ ਵਿੱਚ ਮਸ਼ੀਨ ਲੱਗੀ ਹੋਈ ਆ, ਮੋਟਰ ਛੋਟੀ ਜਿਹੀ, ਉਹ ਚਲਾਈ ਜਾਂਦੀ ਆ। ਤੇ ਆਹ ਘਾਹ ਫੂਸ ਜੇ ਤੁਹਾਨੂੰ ਪਤਾ ਵੱਡੀਆਂ ਕੋਠੀਆਂ 'ਚ ਘਰਾਂ 'ਚ ਪਏ ਹੁੰਦੇ ਨੇ। ਤੇ ਇੱਧਰ ਫੇਰ ਮਹਾਤਮਾ ਬੁੱਧ ਜੀ ਦੀਆਂ ਛੋਟੀਆਂ ਆ ਗਈਆਂ, ਉੱਧਰ ਪੱਥਰ ਦੀਆਂ ਸੀ, ਮਾਰਬਲ ਦੀਆਂ ਬਣੀਆਂ, ਇਹ ਕੋਈ ਹੋਰ ਆਈਟਮ ਆ। ਤੇ ਇੱਧਰ ਸ਼ਿਵ ਜੀ ਦੀ ਮੈਨੂੰ ਲੱਗਦਾ ਆ ਗਈ, ਸ਼ਿਵ ਜੀ ਦੀ, ਹਾਂ ਬਹੁਤ ਸੋਹਣੀ ਬਣੀ ਹੋਈ ਆ। ਉਹਨਾਂ ਦੇ ਮੈਨੂੰ ਲੱਗਦਾ ਪਾਣੀ ਨਿਕਲ ਰਿਹਾ ਉੱਪਰੋਂ, ਨਿਕਲ ਕੇ ਨਾ ਥੱਲੇ ਨੂੰ ਆ ਰਿਹਾ ਪਾਣੀ। ਤੇ ਬਹੁਤ ਲੰਬਾ, ਆਪਾਂ ਉੱਧਰ ਹੁਣ ਥੱਕ ਜਾਂਗੇ ਥੋੜ੍ਹਾ ਜਿਹਾ ਆਪਾਂ। ਸਿਕਿਉਰਿਟੀ ਸਕੂਟੀ ਵੀ ਪੂਰੀ ਆ ਇੱਥੇ, ਸਾਰਾ ਆਪਣੇ ਵਧੀਆ ਸਿਕਿਉਰਿਟੀ ਲਾਈ ਹੋਈ ਆ ਜਾਣੀ ਦੀ, ਪੁਲਿਸ ਵਗੈਰਾ ਕੋਈ ਇੱਦਾਂ ਨਹੀਂ। ਤੇ ਇੱਧਰ ਅੰਜੀਰਾਂ ਆ ਗਈਆਂ ਭਾਈ, ਡਰਾਈ ਫਰੂਟ ਆ ਗਿਆ, ਮਿਕਸ ਆ ਗਿਆ, ਚਾਰੇ ਮਗਜ ਹੁੰਦੇ ਨੇ ਜਿਵੇਂ ਪਿਸਤਾ, ਕਾਜੂ, ਬਦਾਮ, ਤੇ ਆਹ ਅੰਜੀਰ ਆ ਗਈ। ਤੇ 1000 ਰੁਪਏ ਕਿੱਲੋ ਕਹਿੰਦਾ ਬਾਈ। ਤੇ ਉਹ ਜਿੱਥੇ ਲਿਫਾਫਾ ਪਿਆ ਉਹਦੇ ਥੱਲੇ ਕੀਵੀ ਦਾ ਉਹ ਪਿਆ, ਮਤਲਬ ਕਿ ਡਰਾਈ ਫਰੂਟ ਕੀਵੀ ਨੂੰ ਕੱਟ ਕੇ ਬਣਾਇਆ ਹੋਇਆ ਸੁਕਾ ਕੇ ਉਹਨੂੰ। ਤੇ ਕੰਮ ਮਹਿੰਗਾ ਹੀ ਆ। ਤੇ ਆਹ ਵਾ ਜੀ ਕਸ਼ਮੀਰ ਦਾ ਕਾਹਵਾ ਸਪੈਸ਼ਲ, ਇਹ ਅਰਬ ਕੰਟਰੀਆਂ 'ਚ ਜ਼ਿਆਦਾ ਹੁੰਦਾ ਵਾ। ਤੇ ਤੁਸੀਂ ਵਲੋਗਾਂ 'ਚ ਦੇਖਿਆ ਹੋਊ, ਹੋਰ ਜਿਹੜੇ ਜਾਂਦੇ ਨੇ ਵੀਰ। ਇੱਧਰ ਇੱਕ 8-9 ਫੁੱਟਾ ਬੰਦਾ ਜਾਂਦਾ ਦੇਖੋ, ਤੇ ਵਿੱਚ ਲੱਕੜਾਂ ਲੁੱਕੜਾਂ ਪਤਾ ਨਹੀਂ ਉਹ ਸੋਟੀਆਂ ਫਸਾਈਆਂ ਹੁੰਦੀਆਂ ਨੇ। ਤੇ ਆਪਣਾ ਹੁਣ ਜਾਣ ਦਾ ਟਾਈਮ ਹੋ ਗਿਆ ਜੀ ਘਰ ਨੂੰ। ਤੇ ਮੇਲਾ ਆਪਾਂ ਦੇਖ ਲਿਆ, ਕਾਫੀ ਚੀਜ਼ਾਂ ਰਹਿ ਗਈਆਂ, ਆਪਾਂ ਇੱਕ ਦਿਨ ਫੇਰ ਮਾਰਾਂਗੇ ਗੇੜਾ। ਤੇ ਉਹ ਸਾਹਮਣੇ ਯੂਨੀਵਰਸਿਟੀ ਦਾ ਗੇਟ ਆ ਗਿਆ ਜੀ। ਨਵੀਂ ਵੀਡੀਓ ਲੈ ਕੇ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ।